ਇੱਕ ਵਾਰੀ ਫਿਰ ਤੋਂ ਲੋਕਾਂ ਦੀ ਜੇਬ ਤੇ ਜਿਹੜਾ ਬੋਝ ਵਧਣ ਜਾ ਰਿਹਾ ਤੇ ਸੜਕਾਂ ਤੇ ਨਿਕਲਣ ਵਾਲੇ, ਸਫ਼ਰ ਕਰਨ ਵਾਲਿਆਂ ਨੂੰ ਹੋਰ ਅ, ਜਿਹੜਾ ਅ, ਮਹਿੰਗਾ ਸਫ਼ਰ ਪਏਗਾ, ਕਿਉਂਕਿ ਪੰਜਾਬ ਦਾ ਸਭ ਤੋਂ ਮਹਿੰਗਾ Toll plaza ਗਿਣੇ ਜਾਣ ਵਾਲੇ ਲਾਡੋਵਾਲ Toll plaza ਤੇ ਇਸ ਵਕਤ ਅਸੀਂ ਖੜੇ ਹਾਂ, ਜਿੱਥੇ ਇਕੱਤੀ ਮਾਰਚ ਰਾਤ ਬਾਰਾਂ ਵਜੇ ਤੋਂ ਬਾਅਦ ਜਿਹੜਾ ਹੈ ਟੋਲ ਦੇ ਰੇਟਾਂ ਦੇ ਵਿੱਚ ਵਾਧਾ ਹੋਣ ਜਾ ਰਿਹਾ ਹੈ ਤੇ ਐਨਐਚਏਆਈ ਵੱਲੋਂ ਜਿਹੜਾ ਹੁਣ ਪੰਜ ਪ੍ਰਤੀਸ਼ਤ ਜਿਹੜਾ ਹੈ ਉਹ ਰੇਟਾਂ ਦੇ ਵਿੱਚ ਇਜ਼ਾਫਾ ਕੀਤਾ ਜਾਣਾ ਹੈ, ਜਿਸ ਦੇ ਨਾਲ ਸੜਕ ਤੇ ਸਫ਼ਰ ਕਰਨ ਵਾਲੇ ਜਾਂ ਇਸ ਟੋਲ ਨੂੰ ਪਾਰ ਕਰਕੇ ਆਉਣ ਵਾਲੇ ਤੇ ਜਾਣ ਵਾਲੇ ਦੋਨਾਂ ਨੂੰ ਆ ਜਿਹੜਾ ਹੁਣ ਪੰਜ ਪਰਸੈਂਟ ਜਿਹੜਾ ਹੈ ਹੁਣ ਰੇਟ ਦੇ ਵਿੱਚ ਇਜ਼ਾਫਾ ਦੇ ਕੇ ਇੱਥੋਂ ਗੁਜ਼ਰਨਾ ਪਵੇਗਾ, ਲੰਘਣਾ ਪਵੇਗਾ। ਚਾਹੇ ਉਹ ਸਿੰਗਲ ਸਾਈਡ ਦੀ ਗੱਲ ਕੀਤੀ ਜਾਵੇ, ਅਪ ਡਾਊਨ ਦੀ ਗੱਲ ਕੀਤੀ ਜਾਵੇ ਜਾਂ ਮੰਥਲੀ ਪਾਸ ਦੀ ਗੱਲ ਕੀਤੀ ਜਾਵੇ, ਸਾਰੇ ਹੀ ਰੇਟਾਂ ਦੇ ਵਿੱਚ ਜਿਹੜਾ ਹੈ ਇਕੱਤੀ ਮਾਰਚ ਰਾਤ ਬਾਰਾਂ ਵਜੇ ਤੋਂ ਬਾਅਦ ਜਿਹੜਾ ਹੈ ਵਾਧਾ ਕੀਤਾ ਜਾਵੇਗਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਜਿਹੜਾ ਹੈ ਕਰੀਬ ਦਸ ਮਹੀਨੇ ਪਹਿਲਾਂ ਵੀ ਰੇਟਾਂ ਦੇ ਵਿੱਚ ਇਜ਼ਾਫਾ ਕੀਤਾ ਗਿਆ ਸੀਗਾ। ਤਾਂ ਹੁਣ ਇੱਕ ਵਾਰ ਫਿਰ ਤੋਂ ਜਿਹੜਾ ਹੈ ਲੋਕਾਂ ਦੇ ਜੇਬ ਤੇ ਜਿਹੜਾ ਇਹ ਵਾਧੂ ਭਾਰ ਪੈਣ ਜਾ ਰਿਹਾ ਹੈ ਤੇ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਆ ਪੰਜ ਪਰਸੈਂਟ ਜਿਹੜਾ ਹੈ ਹੁਣ ਰੇਟਾਂ ਦੇ ਵਿੱਚ ਇਜ਼ਾਫਾ ਕੀਤਾ ਜਾ ਰਿਹਾ ਹੈ। ਹਨੀ ਦੇ ਨਾਲ ਮਨੀਸ਼ ਬਾਵਾ, ਜਗਬਾਣੀ, ਲਾਡੋਵਾਲ, ਫਿਲੌਰ। ਇੱਕ ਵਾਰੀ ਫਿਰ ਤੋਂ ਲੋਕਾਂ ਦੀ ਜੇਬ ਤੇ ਜਿਹੜਾ ਬੋਝ ਵਧਣ ਜਾ ਰਿਹਾ ਤੇ ਸੜਕਾਂ ਤੇ ਨਿਕਲਣ ਵਾਲੇ, ਸਫ਼ਰ ਕਰਨ ਵਾਲਿਆਂ ਨੂੰ ਹੋਰ ਅ, ਜਿਹੜਾ ਅ, ਮਹਿੰਗਾ ਸਫ਼ਰ ਪਏਗਾ, ਕਿਉਂਕਿ ਪੰਜਾਬ ਦਾ ਸਭ ਤੋਂ ਮਹਿੰਗਾ Toll plaza ਗਿਣੇ ਜਾਣ ਵਾਲੇ ਲਾਡੋਵਾਲ Toll plaza ਤੇ ਇਸ ਵਕਤ ਅਸੀਂ ਖੜੇ ਹਾਂ, ਜਿੱਥੇ ਇਕੱਤੀ ਮਾਰਚ ਰਾਤ ਬਾਰਾਂ ਵਜੇ ਤੋਂ ਬਾਅਦ ਜਿਹੜਾ ਹੈ ਟੋਲ ਦੇ ਰੇਟਾਂ ਦੇ ਵਿੱਚ ਵਾਧਾ ਹੋਣ ਜਾ ਰਿਹਾ ਹੈ ਤੇ ਐਨਐਚਏਆਈ ਵੱਲੋਂ ਜਿਹੜਾ ਹੁਣ ਪੰਜ ਪ੍ਰਤੀਸ਼ਤ ਜਿਹੜਾ ਹੈ ਉਹ ਰੇਟਾਂ ਦੇ ਵਿੱਚ ਇਜ਼ਾਫਾ ਕੀਤਾ ਜਾਣਾ ਹੈ, ਜਿਸ ਦੇ ਨਾਲ ਸੜਕ ਤੇ ਸਫ਼ਰ ਕਰਨ ਵਾਲੇ ਜਾਂ ਇਸ ਟੋਲ ਨੂੰ ਪਾਰ ਕਰਕੇ ਆਉਣ ਵਾਲੇ ਤੇ ਜਾਣ ਵਾਲੇ ਦੋਨਾਂ ਨੂੰ ਆ ਜਿਹੜਾ ਹੁਣ ਪੰਜ ਪਰਸੈਂਟ ਜਿਹੜਾ ਹੈ ਹੁਣ ਰੇਟ ਦੇ ਵਿੱਚ ਇਜ਼ਾਫਾ ਦੇ ਕੇ ਇੱਥੋਂ ਗੁਜ਼ਰਨਾ ਪਵੇਗਾ, ਲੰਘਣਾ ਪਵੇਗਾ। ਚਾਹੇ ਉਹ ਸਿੰਗਲ ਸਾਈਡ ਦੀ ਗੱਲ ਕੀਤੀ ਜਾਵੇ, ਅਪ ਡਾਊਨ ਦੀ ਗੱਲ ਕੀਤੀ ਜਾਵੇ ਜਾਂ ਮੰਥਲੀ ਪਾਸ ਦੀ ਗੱਲ ਕੀਤੀ ਜਾਵੇ, ਸਾਰੇ ਹੀ ਰੇਟਾਂ ਦੇ ਵਿੱਚ ਜਿਹੜਾ ਹੈ ਇਕੱਤੀ ਮਾਰਚ ਰਾਤ ਬਾਰਾਂ ਵਜੇ ਤੋਂ ਬਾਅਦ ਜਿਹੜਾ ਹੈ ਵਾਧਾ ਕੀਤਾ ਜਾਵੇਗਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਜਿਹੜਾ ਹੈ ਕਰੀਬ ਦਸ ਮਹੀਨੇ ਪਹਿਲਾਂ ਵੀ ਰੇਟਾਂ ਦੇ ਵਿੱਚ ਇਜ਼ਾਫਾ ਕੀਤਾ ਗਿਆ ਸੀਗਾ। ਤਾਂ ਹੁਣ ਇੱਕ ਵਾਰ ਫਿਰ ਤੋਂ ਜਿਹੜਾ ਹੈ ਲੋਕਾਂ ਦੇ ਜੇਬ ਤੇ ਜਿਹੜਾ ਇਹ ਵਾਧੂ ਭਾਰ ਪੈਣ ਜਾ ਰਿਹਾ ਤੇ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਆ ਪੰਜ ਪਰਸੈਂਟ ਜਿਹੜਾ ਹੈ ਹੁਣ ਰੇਟਾਂ ਦੇ ਵਿੱਚ ਇਜ਼ਾਫਾ ਕੀਤਾ ਜਾ ਰਿਹਾ ਹੈ। ਹਨੀ ਦੇ ਨਾਲ ਮਨੀਸ਼ ਬਾਵਾ, ਜਗਬਾਣੀ, ਲਾਡੋਵਾਲ, ਫਿਲੌਰ। ਇੱਕ ਵਾਰੀ ਫਿਰ ਤੋਂ ਲੋਕਾਂ ਦੀ ਜੇਬ ਤੇ ਜਿਹੜਾ ਬੋਝ ਵਧਣ ਜਾ ਰਿਹਾ ਤੇ ਸੜਕਾਂ ਤੇ ਨਿਕਲਣ ਵਾਲੇ, ਸਫ਼ਰ ਕਰਨ ਵਾਲਿਆਂ ਨੂੰ ਹੋਰ ਅਹ, ਜਿਹੜਾ ਮਹਿੰਗਾ ਸਫ਼ਰ ਪਏਗਾ, ਕਿਉਂਕਿ ਪੰਜਾਬ ਦਾ ਸਭ ਤੋਂ ਮਹਿੰਗਾ Toll Plaza ਗਿਣੇ ਜਾਣ ਵਾਲੇ ਲਾਡੋਵਾਲ Toll Plaza ਦੇ ਇਸ ਵਕਤ ਅਸੀਂ ਖੜੇ ਹਾਂ, ਜਿੱਥੇ ਇਕੱਤੀ ਮਾਰਚ ਰਾਤ ਬਾਰਾਂ ਵਜੇ ਤੋਂ ਬਾਅਦ ਜਿਹੜਾ ਹੈ ਟੋਲ ਦੇ ਰੇਟਾਂ ਦੇ ਵਿੱਚ ਵਾਧਾ ਹੋਣ ਜਾ ਰਿਹਾ ਹੈ ਤੇ ਐਨ ਐਚ ਆਈ ਵੱਲੋਂ ਜਿਹੜਾ ਹੁਣ ਪੰਜ ਪ੍ਰਤੀਸ਼ਤ ਜਿਹੜਾ ਹੈ ਉਹ ਰੇਟਾਂ ਦੇ ਵਿੱਚ ਇਜ਼ਾਫਾ ਕੀਤਾ ਜਾਣਾ ਹੈ, ਜਿਸ ਦੇ ਨਾਲ ਸੜਕ ਤੇ ਸਫ਼ਰ ਕਰਨ ਵਾਲੇ ਜਾਂ ਇਸ ਟੋਲ ਨੂੰ ਪਾਰ ਕਰਕੇ ਆਉਣ ਵਾਲੇ ਤੇ ਜਾਣ ਵਾਲੇ ਦੋਨਾਂ ਨੂੰ ਆ ਜਿਹੜਾ ਹੁਣ ਪੰਜ ਪਰਸੈਂਟ ਜਿਹੜਾ ਆ ਹੁਣ ਰੇਟ ਦੇ ਵਿੱਚ ਇਜ਼ਾਫਾ ਦੇ ਕੇ ਇੱਥੋਂ ਗੁਜ਼ਰਨਾ ਪਵੇਗਾ, ਲੰਘਣਾ ਪਵੇਗਾ। ਚਾਹੇ ਉਹ ਸਿੰਗਲ ਸਾਈਡ ਦੀ ਗੱਲ ਕੀਤੀ ਜਾਵੇ, ਅਪ ਡਾਊਨ ਦੀ ਗੱਲ ਕੀਤੀ ਜਾਵੇ ਜਾਂ ਮੰਥਲੀ ਪਾਸ ਦੀ ਗੱਲ ਕੀਤੀ ਜਾਵੇ, ਸਾਰੇ ਹੀ ਰੇਟਾਂ ਦੇ ਵਿੱਚ ਜਿਹੜਾ ਹੈ ਇਕੱਤੀ ਮਾਰਚ ਰਾਤ ਬਾਰਾਂ।